ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਜਿੱਥੋਂ ਵੀ ਆਏ ਆ, ਜਿਵੇਂ ਵੀ ਆਏ ਆ, ਇੱਥੋਂ ਕੋਈ ਖਾਲੀ ਨਹੀਂ ਜਾਏਗਾ। ਮੈਂ ਸ੍ਰੀ ਹਜ਼ੂਰ ਬਾਬਾ ਸਾਹਿਬ ਸਿੰਘ ਜੀ ਦਾ ਜੀਵਨ ਪੜ੍ਹਦਾ ਪਿਆ ਸੀ, ਉਹ 'ਚ ਇੱਕ ਘਟਨਾ ਲਿਖੀ ਗਿਆਨੀ ਬਲਵਿੰਦਰ ਸਿੰਘ ਜੀ ਪਿਆਰਿਆਂ ਨੇ। ਮਾਲਵੇ ਤੋਂ ਇੱਕ ਬੀਬੀ ਆਈ। ਮਾਲਵੇ ਵਾਲੇ ਸਾਡੇ ਵਿਚਾਰੇ ਥੋੜ੍ਹੇ ਜਿਹੇ ਭਲੇ ਮਾਨਸ ਭੋਲੇ ਜਿਹੇ ਹੁੰਦੇ ਨੇ, ਸਿੱਧਾ ਪੱਧਰ ਉਹਨਾਂ ਦਾ ਰਹਿਣ ਸਹਿਣ ਹੁੰਦਾ ਆ। ਉਹ ਆਈ, ਹੁਣ ਜੋ ਘਰੇ ਅਗਲੇ ਦੇ ਹੁੰਦਾ ਅਗਲਾ ਉਹੀਓ ਲੈ ਕੇ ਆਉਂਦਾ। ਉਹ ਜੌਂ ਲੈ ਕੇ ਆਈ ਆਪਣੇ ਨਾਲ। ਪਰ ਜਦੋਂ ਇੱਥੇ ਆਈ, ਵੇਖਿਆ ਮਹਾਰਾਜ ਦਾ ਦਰਬਾਰ ਭਰਿਆ, ਠਾਠਾਂ ਮਾਰਦਾ, ਇੱਕ ਤੋਂ ਇੱਕ ਚੜ੍ਹਦੇ ਸ਼ਮਿਆਨੇ ਲੱਗੇ, ਐਡੀ ਇਸ ਦਰਬਾਰ ਦੀ ਰੌਣਕ ਹੈ। ਉਹਨੇ ਮਹਿਸੂਸ ਕੀਤਾ ਮੈਂ ਲਾਇਕ ਨਹੀਂ ਆ ਇੱਥੇ ਬਹਿਣ ਦੇ, ਮੈਂ ਲਾਇਕ ਨਹੀਂ ਆ। ਉਹ ਬਾਹਰ ਬਹਿ ਗਈ ਤੇ ਦਿਲਾਂ ਦਾ ਜਾਣਨਹਾਰ ਉਹ ਪਾਤਸ਼ਾਹ, ਉਹਨੇ ਆਵਾਜ਼ ਦਿੱਤੀ ਆਪਣੇ ਪਿਆਰਿਆਂ ਨੂੰ, ਕਹਿੰਦੇ ਕੋਈ ਇਸ ਗੁਰੂ ਨਾਨਕ ਦੇ ਦਰ ਤੇ ਆਵੇ ਉਹ ਬਾਹਰ ਕਿਵੇਂ ਰਹਿ ਜਾਏ। ਕਹਿੰਦੇ ਉਹਨਾਂ ਫਿਰ ਉਸ ਵੇਲੇ ਬਾਬਾ ਜੀ ਨੇ ਸੇਵਾਦਾਰ ਨੂੰ ਭੇਜਿਆ, ਕਹਿੰਦੇ ਉਹਨੂੰ ਬੁਲਾ ਕੇ ਲੈ ਕੇ ਆਓ। ਜਦੋਂ ਕੋਲ ਬਿਠਾਇਆ, ਕਹਿੰਦੇ ਜੀ ਸੰਗਤ ਦੀਆਂ ਘੜੀਆਂ ਦਾ ਆਨੰਦ ਮਾਣੋ। ਕਿਉਂ? ਇੱਥੇ ਬੈਠੇਂਗੀ ਤੇਰਾ ਭਰੋਸਾ ਵਧੇਗਾ ਗੁਰੂ ਨਾਨਕ ਸਾਹਿਬ ਦੇ ਦਰ ਤੇ। ਜਦੋਂ ਸਮਾਪਤੀ ਹੋਈ, ਚੱਲਣ ਲੱਗੀ, ਮਹਾਰਾਜ ਜੀ ਕਹਿਣ ਲੱਗੇ ਜੀ ਲਿਆਓ ਜਿਹੜੇ ਸਾਡੇ ਵਾਸਤੇ ਤੁਸੀਂ ਭੇਟਾ ਲੈ ਕੇ ਆਏ ਸੀ। ਕਹਿੰਦੇ ਉਹੀਓ ਜੌਂ ਬਾਬਾ ਜੀ ਨੇ ਸੇਵਾਦਾਰ ਨੂੰ ਲਾਂਗਰੀ ਨੂੰ ਬਣਾ ਕੇ ਮਹਾਰਾਜ ਜੀ ਕਹਿੰਦੇ ਸਾਡੇ ਵਾਸਤੇ ਪ੍ਰਸ਼ਾਦ ਬਣਾਓ, ਅਸੀਂ ਛਕਣਾ ਆ। ਹੋਰ ਭਾਵੇਂ ਕਿਸੇ ਨੇ ਛੱਤੀ ਪਦਾਰਥ ਦਿੱਤੇ ਹੋਣ, ਮੂੰਹ ਨਾ ਲਾਏ ਹੋਣ, ਪਰ ਜਿਹੜਾ ਇੱਥੇ ਆਪਣੇ ਆਪ ਨੂੰ ਨੀਵਾਂ ਰੱਖਦਾ ਕਿ ਮੈਂ ਕੁਝ ਨਹੀਂ ਆ, ਮੇਰੀ ਕੋਈ ਹੈਸੀਅਤ ਨਹੀਂ, ਕੋਈ ਅਹਿਮੀਅਤ ਨਹੀਂ, ਕੋਈ ਮੇਰੀ ਔਕਾਤ ਨਹੀਂ ਹੈ ਇਸ ਦਰ ਤੇ, ਉਹਨੂੰ ਬਾਬਾ ਸਾਹਿਬ ਸਿੰਘ ਮਹਾਰਾਜ ਨੇ ਪ੍ਰਵਾਨ ਕਰਨਾ ਹੀ ਕਰਨਾ ਆ। ਉਹ ਭਾਵੇਂ ਅੱਜ ਗੱਲ ਸਮਝ ਆ ਜਾਵੇ, ਹੁਣੇ ਸਮਝ ਆ ਜਾਵੇ, ਘੰਟੇ ਨੂੰ ਸਮਝ ਆ ਜਾਵੇ, ਜ਼ਿੰਦਗੀ ਦੇ ਜਿਸ ਮਰਜ਼ੀ ਪੜਾਅ ਵਿੱਚ ਜਾਂ ਜਿਸ ਮਰਜ਼ੀ ਜਨਮ ਵਿੱਚ ਸਮਝ ਆ ਜਾਵੇ, ਉਹ ਪੂਰੀ ਪੈਣੀ ਹੀ ਪੈਣੀ ਹੈ।